ਕੀ sanu ristedari which ਪੈਸਿਆਂ ਦਾ ਲੈਣ ਦੇਣ ਕਰਨਾ ਚਾਹੀਦਾ? ਕੀ sanu ਰਿਸ਼ਤੇਦਾਰੀ 'ਚ ਪੈਸਿਆਂ ਦਾ ਲੈਣ ਦੇਣ ਕਰਨ ਸਮੇਂ ਆਹ ਗੱਲ ਯਾਦ ਰੱਖਣੀ ਚਾਹੀਦੀ ਕਿ ਨਹੀਂ ਰੱਖਣੀ ਚਾਹੀਦੀ? ਤੁਸੀਂ ਵੇਖਦੇ ਹੋ ਕਿ ਮਨੁੱਖੀ ਜ਼ਿੰਦਗੀ 'ਚ ਰਿਸ਼ਤੇਦਾਰੀ ਦਾ ਹੋਣਾ ਵੀ ਬੜਾ ਜ਼ਰੂਰੀ ਹੁੰਦਾ, ਪਰ ਅੱਜ ਅਸੀਂ ਕੀ ਵੇਖ ਰਹੇ ਹਾਂ ਕਿ ਕੁਝ ਲੋਕ ਰਿਸ਼ਤੇਦਾਰਾਂ ਕੋਲ ਪੈਸੇ ਲੈ ਲੈਂਦੇ ਨੇ, ਆਪਣੀ ਲੋੜ ਵੀ ਪੂਰੀ ਕਰ ਲੈਂਦੇ ਨੇ, ਫਿਰ ਉਹ ਪੈਸੇ ਵੀ ਨਹੀਂ ਮੋੜਦੇ। ਕਿੰਨਾ ਕਿੰਨਾ ਚਿਰ ਨਹੀਂ ਮੋੜਦੇ, 2 ਸਾਲ, 4 ਸਾਲ, 6 ਸਾਲ, 10 ਸਾਲ। ਜੇ ਤੁਹਾਡੇ ਵਰਗਾ ਭੈਣ ਭਰਾ ਮੰਗ ਲੈਂਦਾ ਹੈ ਤੇ ਗਾੜੀਓਂ ਕਹਿਣਗੇ, ਅਸੀਂ ਕਿਤੇ ਭੱਜ ਚੱਲੇ ਹਾਂ, ਅਸੀਂ ਦੇ ਹੀ ਦੇਣੇ ਹੈਗੇ। ਜੇ ਮੰਗ ਲਏ ਤੇ ਬੁਰੇ ਬਣ ਜਾਣਾ, ਬੋਲਣਾ ਨਹੀਂ, ਫੋਨ ਨਹੀਂ ਚੁੱਕਣਾ। ਇਹ ਕਿਹੜੀਆਂ ਗੱਲਾਂ ਸਾਡੇ ਸਮਾਜ 'ਚ ਪੈ ਗਈਆਂ ਨੇ? ਫਿਰ ਤੁਹਾਡੇ ਵਰਗੇ ਸੂਝਵਾਨ ਸੱਜਣ ਇਹ 'ਤੇ ਸੋਚਣਾ ਚਾਹੁੰਦੇ ਨੇ, ਚਿੰਤਤ ਨੇ ਕਿ ਬੇਸ਼ੱਕ ਪੈਸੇ ਜਿਹੜੇ ਰਿਸ਼ਤੇਦਾਰਾਂ ਨੂੰ ਲੈਣ ਦੇਣ ਲਈ ਬਣੇ ਨੇ, ਸਾਨੂੰ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਆ, ਪਰ ਕੀ ਜਿਹੜਾ ਰਿਸ਼ਤੇਦਾਰ ਪੈਸੇ ਮੰਗ ਰਿਹਾ ਹੈ, ਕੀ ਉਹਨੇ ਆਪਣਾ ਇੱਦਾਂ ਦਾ ਰੁਤਬਾ ਜਾਂ ਇੱਦਾਂ ਦੀ ਸੋਚ ਸਾਬਤ ਕੀਤੀ ਆ ਕਿ ਉਹ ਪੈਸੇ ਵੀ ਲੈ ਸਕਦਾ ਤੇ ਟਾਈਮ ਨਾਲ ਵਾਪਸ ਵੀ ਦੇ ਸਕਦਾ? ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਕੋਈ ਬੰਦਾ ਰਿਸ਼ਤੇਦਾਰ ਬਣਿਆ, ਆਖੇ ਜੀ ਮੈਨੂੰ ਪੈਸੇ ਚਾਹੀਦੇ ਤੇ ਤੁਸੀਂ ਕਹੋ ਪੈਸੇ ਲੈ ਜਾਓ, ਉਹ ਅਗਲਾ ਦਵੇ ਨਾ, ਫਿਰ ਤੁਹਾਡੇ ਕੋਲ ਮੰਗ ਲਵੇ, ਫਿਰ ਤੁਸੀਂ ਸੋਚਦੇ ਹੋ, 100 ਵਾਰੀ ਸੋਚੋਗੇ, ਯਾਰ ਤੂੰ ਪਹਿਲੇ ਤੇ ਮੋੜੇ ਨਹੀਂ, ਫਿਰ ਮੰਗਣ ਆ ਗਿਆ। ਇਹ ਗੱਲਾਂ ਬਹੁਤ ਜ਼ਰੂਰੀ ਨੇ, ਹਰ ਇੱਕ ਮਨੁੱਖ ਲਈ ਜ਼ਰੂਰੀ ਨੇ, ਇਕੱਲੇ ਮੰਗਣ ਵਾਲੇ ਨੂੰ ਨਹੀਂ, ਇਕੱਲੇ ਦੇਣ ਵਾਲੇ ਨੂੰ ਨਹੀਂ, ਦੋਨਾਂ ਨੂੰ ਹੀ ਸੋਚਣਾ ਚਾਹੀਦਾ ਕਿ ਰਿਸ਼ਤੇਦਾਰੀਆਂ ਜਿਹੜੀਆਂ ਹੁੰਦੀਆਂ ਕੱਚੇ ਧਾਗੇ ਹੁੰਦੇ ਨੇ। ਸਾਨੂੰ ਪਹਿਲੀ ਗੱਲ ਤਾਂ ਇਹ ਹੈ ਕਿ ਰਿਸ਼ਤੇਦਾਰੀ 'ਚ ਪੈਸੇ ਮੰਗਣ ਵਾਲੀ ਆਦਤ ਨਹੀਂ ਪਾਉਣੀ ਚਾਹੀਦੀ। ਜੇ ਸਾਡੇ ਕੋਲੋਂ ਮੰਨ ਲਓ ਸਾਡਾ 2 ਲੱਖ ਦਾ ਕੰਮ ਕਰਨ ਵਾਲਾ ਆ, ਤਾਂ ਅਸੀਂ ਕਹੀਏ ਕਿ ਅਸੀਂ ਰਿਸ਼ਤੇਦਾਰਾਂ ਕੋਲ ਮੰਗ ਕੇ, ਸਾਡੇ ਕੋਲ ਲੱਖ ਰੁਪਈਆ ਤਾਂ ਅਸੀਂ 1 ਲੱਖ ਮੰਗ ਕੇ ਕਰ ਲਈਏ, ਇਹ ਸਾਡੀ ਮਾੜੀ ਸੋਚ ਹੋਵੇਗੀ। ਸਾਨੂੰ 1 ਲੱਖ ਦਾ ਹੀ ਕੰਮ ਕਰਨਾ ਚਾਹੀਦਾ ਹੈ। ਜੇ ਸਾਡੇ ਕੋਲ 10 ਲੱਖ ਦਾ ਵਾ ਕੰਮ, ਸਾਨੂੰ 10 ਲੱਖ ਦਾ ਹੀ ਕਰਨਾ ਚਾਹੀਦਾ, ਸਾਨੂੰ 10 ਲੱਖ ਰਿਸ਼ਤੇਦਾਰਾਂ ਕੋਲ ਨਹੀਂ ਚੁੱਕਣਾ ਚਾਹੀਦਾ। ਕਈ ਵਾਰਾਂ ਕੀ ਹੁੰਦਾ, ਕੁਝ ਰਿਸ਼ਤੇਦਾਰ ਅਜਿਹੇ ਹੁੰਦੇ ਨੇ ਜਿਨ੍ਹਾਂ ਕੋਲ ਅਸੀਂ ਪੈਸੇ ਫੜ ਸਕਦੇ ਹਾਂ, ਲੇਕਿਨ ਉੱਥੇ ਇੱਕ ਸਿਸਟਮ ਬਣਿਆ ਹੁੰਦਾ, ਉਹ ਲੈਵਲ ਬਣਿਆ ਹੁੰਦਾ ਕਿ ਇਹ ਰਿਸ਼ਤੇਦਾਰ ਸਾਡਾ ਇੰਜ ਦਾ ਵਾ, ਜੇ ਇਹਨੂੰ ਅੱਜ ਲੋੜ ਪਈ ਤੇ ਇਹਨੇ ਆਪਣੀ ਲੋੜ ਪੂਰੀ ਕਰਕੇ ਆਪਣੇ ਬਾਕੀ ਕੰਮ ਰੋਕ ਲੈਣੇ ਤੇ ਸਾਡੇ ਪੈਸੇ ਦੇ ਜਾਣੇ। ਹੁਣ ਜਦੋਂ ਇਹੋ ਜਿਹੀ ਸੋਚ ਹੋਵੇ ਤਾਂ ਫਿਰ ਰਿਸ਼ਤੇ ਦੇ ਵਿੱਚ ਪੈਸਿਆਂ ਦਾ ਲੈਣ ਦੇਣ ਕੀਤਾ ਜਾ ਸਕਦਾ। ਪਰ ਹੁਣ ਕੀ ਹੋ ਰਿਹਾ, ਲੋਕ ਆਪਣੀ ਲੋੜ ਵੀ ਪੂਰੀ ਕਰ ਲੈਂਦੇ ਆ, ਅਗਲੇ ਨੂੰ ਪੈਸੇ ਵੀ ਨਹੀਂ ਮੋੜਦੇ, ਸਗੋਂ ਆਪਣੇ ਹੋਰ ਨਵੇਂ ਨਵੇਂ ਕੰਮ ਅਗਾੜੀ ਸ਼ੁਰੂ ਕਰ ਲੈਣਗੇ, ਨਾਲੇ ਟੌਹਰ ਨਾਲ ਦੱਸਣਗੇ ਜੀ ਅਸੀਂ ਆਹ ਕੰਮ ਕਰ ਲਿਆ, ਅਸੀਂ ਉਹ ਕਰ ਲਿਆ। ਤੇ ਜੇ ਤੁਹਾਡੇ ਵਰਗਾ ਸੱਜਣ ਇਹ ਕਹਿ ਲੇ ਕਿ ਭਾਈ ਤੁਸੀਂ ਕਰ ਤੇ ਲਿਆ, ਚੰਗੀ ਗੱਲ ਆ, ਪਰ ਜਿਹੜੇ ਤੁਸੀਂ ਮੇਰੇ ਕੋਲ ਪੈਸੇ ਲਏ ਉਹ ਤੇ ਮੋੜ ਦਿਓ, ਮੇਰੀ ਕੀ ਗਲਤੀ, ਮੈਂ ਤੁਹਾਨੂੰ ਪੈਸੇ ਦੇ ਦਿੱਤੇ। ਫਿਰ ਕਹਿਣਗੇ, ਲੈ ਤੁਹਾਡੇ ਕੋਲ ਤੇ ਵਾਧੂ ਪੈਸੇ ਆ ਜੀ, ਤੁਹਾਨੂੰ ਦੇ ਹੀ ਦੇਣੇ ਆ, ਅਸੀਂ ਕਿਤੇ ਭੱਜ ਚੱਲੇ ਆ, ਅਸੀਂ ਕਿਤੇ ਮੁੱਕਰ ਚੱਲੇ ਆ, ਅਸੀਂ ਤੁਹਾਨੂੰ ਦੇ ਹੀ ਦੇਣੇ ਆ। ਇਹ ਕੋਈ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ, ਇਹ ਗੱਲਾਂ ਬਹੁਤ ਮਾੜੀਆਂ ਨੇ। ਜਿਹੜਾ ਮਨੁੱਖ ਇੰਜ ਕਰਦਾ, ਫਿਰ ਤੁਹਾਡੇ ਵਰਗਾ ਸੂਝਵਾਨ ਸੱਜਣ ਉਹ ਤੋਂ ਪਿਛਾਂਹ ਹਟ ਜਾਂਦਾ ਕਿ ਭਾਈ ਤੂੰ ਪਹਿਲਾਂ ਨਹੀਂ ਚੰਗਾ ਗੁਣ ਪਾਇਆ ਤੇ ਗਾਂਹ ਕਿਹੜਾ ਪਾਏਂਗਾ। ਇਸ ਕਰਕੇ ਮੁੜ ਕੇ ਰਿਸ਼ਤੇਦਾਰਾਂ ਨੂੰ ਭੰਡਿਆ ਜਾਂਦਾ ਆ, ਰਿਸ਼ਤੇਦਾਰਾਂ ਨੂੰ ਮਾੜਾ ਕਿਹਾ ਜਾਂਦਾ ਜੀ ਫਲਾਣਾ ਰਿਸ਼ਤੇਦਾਰ ਬੜਾ ਮਾੜਾ ਆ, ਉਹ ਬੜਾ ਤੇਜ਼ ਆ, ਫਲਾਣਾ ਢੀਂਗੜਾ। ਇਹ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ।
ਉਹ ਭਰਾਵਾ ਚੰਗਾ ਸੀ ਜਿਹਨੇ ਤੂੰ ਪਹਿਲੀ ਵਾਰੀ ਪੈਸੇ ਮੰਗੇ ਤੇ ਤੈਨੂੰ ਪੈਸੇ ਦੇ ਦਿੱਤੇ। ਗਲਤੀ ਤਾਂ ਤੇਰੀ ਆ ਨਾ, ਤੂੰ ਪੈਸੇ ਹੀ ਨਹੀਂ ਵਾਪਸ ਮੋੜਦਾ, ਤੂੰ ਪੈਸੇ ਦਿੰਦਾ ਹੀ ਨਹੀਂ ਵਾਪਸ, ਤੇ ਫਿਰ ਰਿਸ਼ਤੇਦਾਰ ਦੀ ਕੀ ਗਲਤੀ ਹੋਈ? ਦੇਣ ਵਾਲੇ ਦੀ ਕੀ ਗਲਤੀ? ਦੇਣ ਵਾਲਾ ਤੇ ਗਲਤ ਹੀ ਹੋ ਗਿਆ ਨਾ ਕਿ ਜਿਹਨੇ ਤੇਰੇ ਤੇ ਵਿਸ਼ਵਾਸ ਕਰ ਲਿਆ। ਮੈਂ ਸਮਝਦਾ ਕਿ ਭੈਣ ਭਰਾਵਾਂ ਨੂੰ ਆਪਣੀ ਰਿਸ਼ਤੇਦਾਰੀ 'ਚ ਇਹ ਵਿਸ਼ਵਾਸ ਨਹੀਂ ਤੋੜਨੇ ਚਾਹੀਦੇ, ਕਿਉਂਕਿ ਫਿਰ ਅਗਲਾ ਦੂਜੀ ਵਾਰੀ ਤੁਹਾਡੀ ਮਦਦ ਨਹੀਂ ਕਰਦਾ, ਅਗਲਾ ਦੂਜੀ ਵਾਰੀ ਸਾਡੇ ਨਾਲ ਨਹੀਂ ਖਲੋਂਦਾ। ਉਹ ਸੋਚ ਲੈਂਦਾ ਕਿ ਇਹ ਗਲਤ ਲੋਕ ਨੇ, ਚੰਗੇ ਲੋਕ ਨਹੀਂ ਆ, ਕਿਉਂਕਿ ਹਰ ਬੰਦਾ ਬੜੀ ਮਿਹਨਤ ਨਾਲ ਪੈਸੇ ਕਮਾਉਂਦਾ, ਭਾਵੇਂ ਉਹਨੇ ਜਿੰਨੇ ਵੀ ਕਮਾਈ ਕਰਦਾ ਹੋਵੇ। ਜੇ ਅਸੀਂ ਉਹਦੇ ਪੈਸੇ ਕਿੰਨੇ ਕਿੰਨੇ ਸਾਲ ਰੱਖ ਲੈਂਦੇ ਆਂ, ਦੱਬ ਛੱਡਦੇ ਆਂ, ਉਹਨੂੰ ਦਿੰਦੇ ਨਹੀਂ, ਤਾਂ ਫਿਰ ਉਹ ਇੱਕ ਤਾਂ ਉਹ ਰਿਸ਼ਤੇਦਾਰੀ ਤੋਂ ਫਿੱਕਾ ਪੈਂਦਾ, ਇੱਕ ਉਹਨੂੰ ਪਰੇਸ਼ਾਨੀ ਵੀ ਹੁੰਦੀ, ਮਨ ਵੀ ਉਦਾਸ ਹੁੰਦਾ ਕਿ ਮੇਰੇ ਰਿਸ਼ਤੇਦਾਰ ਕਿੰਜ ਦੇ ਨਿਕਲੇ, ਮੈਂ ਤਾਂ ਇਹਨਾਂ ਪ੍ਰਤੀ ਵਫਾਦਾਰ ਰਿਹਾ, ਪਰ ਇਹਨਾਂ ਤੇ ਮੈਨੂੰ ਮੂਰਖ ਹੀ ਸਮਝ ਲਿਆ ਨਾ। ਇਸ ਕਰਕੇ ਮੈਂ ਸਮਝਦਾ ਕਿ ਹਰੇਕ ਰਿਸ਼ਤੇਦਾਰ ਨੂੰ ਇਹ ਗੱਲ ਨੂੰ ਸੋਚਣਾ ਚਾਹੀਦਾ ਕਿ ਜਿਹੜਾ ਕੋਈ ਭੈਣ ਭਰਾ ਸਾਡੀ ਹੈਲਪ ਕਰਦਾ ਆ, ਸਾਨੂੰ ਉਹਦੇ ਸਮੇਂ ਸਥਿਤੀ ਦੇ ਮੁਤਾਬਕ ਪੈਸੇ ਵਾਪਸ ਕਰ ਦੇਣੇ ਚਾਹੀਦੇ ਆ, ਤਾਂ ਕਿ ਅਗਲਾ ਫਿਰ ਦੁਬਾਰਾ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋ ਜਾਵੇ। ਜੇ ਅਸੀਂ ਪੈਸੇ ਮਾਰ ਲਏ, ਅਸੀਂ ਉਹ 'ਤੇ ਕਾਰਵਾਈ ਪਵਾਤੀ, ਥਾਣੇ ਰਿਪੋਰਟਾਂ ਦੇ ਤੀਆਂ, ਲੋਕਾਂ 'ਚ ਭੰਡਿਆ, ਤੇ ਇਹ ਕਾਹਦੀਆਂ ਕਰਤੂਤਾਂ ਹੋਈਆਂ? ਆਹ ਤਾਂ ਕੋਈ ਵਧੀਆ ਗੱਲ ਨਾ ਹੋਈ, ਇਹ ਤਾਂ ਬਹੁਤ ਹੀ ਮਾੜੀ ਗੱਲ ਹੋਏਗੀ, ਇੱਕ ਚੰਗੇ ਰਿਸ਼ਤੇਦਾਰ ਨੂੰ ਬਦਨਾਮ ਕਰਨ ਵਾਲੀ ਗੱਲ ਹੋਏਗੀ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰੇ।